ਮੇਰਾ ਨਾਮ ਲਖਵਿੰਦਰ ਸਿੰਘ ਜੀ, ਪਿੰਡ ਰੋੜਾਂਵਾਲਾ ਕਲਾਂ, ਹਲਕਾ ਅਟਾਰੀ, ਜੋ ਕਿ ਅੱਜ ਬੜੀ ਧੂਮ-ਧਾਮ ਦੇ ਨਾਲ 11 ਹਾੜ ਨੂੰ ਜੰਡ ਵਾਲੀ ਸਰਕਾਰ, ਲਾਲਾਂ ਵਾਲੀ ਸਰਕਾਰ, ਉਹਨਾਂ ਦੇ ਮੁੱਖ ਸੇਵਾਦਾਰ ਸਰਦਾਰ ਅਜੀਤ ਸਿੰਘ ਜੀ, ਜਿਨ੍ਹਾਂ ਦੇ ਰਹਿਮੋ ਕਰਮ ਸਦਕਾ ਬੜੀ ਧੂਮ-ਧਾਮ ਦੇ ਨਾਲ ਪਿੰਡ ਰੋੜਾਂ ਵਾਲੇ ਕਲਾਂ ਦੇ ਵਿੱਚ 11 ਹਾੜ ਨੂੰ ਮੇਲਾ ਮਨਾਇਆ ਜਾ ਰਿਹਾ। ਮੈਂ ਸਾਰੇ ਨਗਰ ਵਾਸੀਆਂ ਨੂੰ, ਸਾਰੇ ਅੰਮ੍ਰਿਤਸਰ ਦੇ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਜਿਹੜਾ 11 ਹਾੜ ਨੂੰ ਮੇਲਾ ਕਰਵਾਇਆ ਜਾਂਦਾ ਆ। ਬੜੀ ਬੜੀ ਦੂਰਾਂ ਤੋਂ ਸੰਗਤਾਂ ਆਉਂਦੀਆਂ ਆ, ਇਹਨਾਂ ਦੇ ਨੱਕ ਨੱਕ ਮਕਸਦ ਹੁੰਦੀਆਂ ਆ ਅਤੇ ਉਹਨਾਂ ਦੀਆਂ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ। ਸਾਡੇ ਬਜ਼ੁਰਗਾਂ ਬਾਬਾ ਅਜੀਤ ਸਿੰਘ ਜੀ, ਉਹਨਾਂ ਨੂੰ ਸਾਨੂੰ ਜਾਗਰਤ ਕੀਤਾ, ਉਹਨਾਂ ਦੇ ਰਹਿਮੋ ਸਦਕਾ ਅੱਜ ਅਸੀਂ ਬੜੇ ਭਾਗਾਂ ਵਾਲੇ ਹਾਂ। ਉਹਨਾਂ ਦੀਆਂ ਦਰਗਾਹਾਂ 'ਤੇ ਹਰ ਸਾਲ ਮੇਲਾ ਮਨਾ ਰਹੇ ਹਾਂ। ਮੈਂ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਚੱਲ ਰਿਹਾ ਆ, ਉਸ ਤੋਂ ਗੁਰੇਜ਼ ਕਰਨ ਅਤੇ ਆਪਣੇ ਪੀਰੇ ਮੁਰਸ਼ਿਦ ਗੁਰੂ ਪੀਰਾਂ ਨੂੰ ਜਿਨ੍ਹਾਂ ਨੂੰ ਮੰਨਦੇ ਆ ਉਹਨਾਂ ਨੂੰ ਮੰਨਣ ਅਤੇ ਨਸ਼ੇ ਨੂੰ ਛੱਡ ਕੇ ਖੇਡਾਂ ਲਈ ਜ਼ਿਆਦਾਤਰ ਧਿਆਨ ਦੇਣ। ਮੈਂ ਇਹੋ ਅਪੀਲ ਕਰਦਾ ਹਾਂ ਆਪਣੇ NTV Punjab Haryana ਮਾਧਿਅਮ ਦੇ ਰਾਹੀਂ। ਮੈਂ ਬਹੁਤ ਬਹੁਤ ਕੋਟੀ ਕੋਟੀ।
ਮੇਰਾ ਨਾਮ ਹਰਬੰਸ ਸਿੰਘ ਜੀ ਆ। ਮੈਂ ਜਲੰਧਰ ਨੂੰ ਬਿਲੋਂਗ ਕਰਦਾ। ਇੱਥੇ ਮੈਂ ਹਰ ਮੇਲੇ 'ਤੇ ਆਉਣਾ 11 ਹਾੜ ਨੂੰ। ਇਹ ਜਿਹੜਾ ਜੰਡ ਵਾਲੇ ਪੀਰ ਦੀ ਜਗ੍ਹਾ ਆ, ਪਾਕਿਸਤਾਨ ਦੇ ਵੇਲੇ ਦੀ ਆ। ਹੁਣ ਤੱਕ ਇੱਥੇ 11 ਹਾੜ ਨੂੰ ਮੇਲਾ ਮਨਾਇਆ ਜਾਂਦਾ ਧੂਮ ਧਾਮ ਨਾਲ ਅਤੇ ਸਾਰੀਆਂ ਸੰਗਤਾਂ ਨੇੜੇ ਨੇੜੇ ਦੇ ਪਿੰਡ, ਸ਼ਹਿਰ ਦੇ ਲੋਕ, ਅਟਾਰੀ ਬਾਜ਼ਾਰ ਦੇ ਲੋਕ ਸਾਰੇ ਆਣ ਕੇ ਇੱਥੇ ਸਜਦਾ ਸਲਾਮ ਕਰਦੇ ਆ ਅਤੇ ਮੱਥਾ ਟੇਕ ਕੇ ਆਪਣੀਆਂ ਮੰਨਤਾਂ ਮਨਾਉਂਦੇ ਆ ਅਤੇ ਮੰਨਤਾਂ ਪੂਰੀਆਂ ਵੀ ਹੁੰਦੀਆਂ ਆ।
ਹਾਂਜੀ, ਜੈਕਾਰਾ ਪੀਰ ਬਾਬਾ ਲੱਖ ਦਾਤੇ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੇਰਾ ਨਾਮ ਸੁਖਰਾਜ ਸਿੰਘ ਹੈ ਜੀ, ਮੈਂ ਰਾਜਸਥਾਨ ਤੋਂ ਬਿਲੋਂਗ ਕਰਦਾ ਅਤੇ ਸਰਕਾਰਾਂ ਦੀ ਕਿਰਪਾ ਨਾਲ ਬਹੁਤ ਕੁਝ ਦਿੱਤਾ ਸਰਕਾਰਾਂ ਨੇ ਅਤੇ ਹਰ ਸਾਲ ਮੇਲੇ 'ਤੇ ਆਈਦਾ ਜੀ। 11 ਹਾੜ ਨੂੰ ਮੇਲਾ ਹੁੰਦਾ ਆ ਅਤੇ ਬਹੁਤ ਧੂਮ ਧਾਮ ਨਾਲ ਮੇਲਾ ਮਨਾਇਆ ਜਾਂਦਾ ਹੈ। ਸਾਰੀਆਂ ਸੰਗਤਾਂ ਆਉਂਦੀਆਂ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਅਤੇ ਇਹਨਾਂ ਦੀ ਕਿਰਪਾ ਨਾਲ ਅਸੀਂ ਭੱਜੇ ਫਿਰਦੇ ਹਾਂ ਅਤੇ ਸਾਰੀ ਸਰਕਾਰ ਸਾਰਿਆਂ 'ਤੇ ਕਰਮ ਕਰੇ ਦਾਤਾ, ਜੁੜੇ ਆ ਸਾਰੇ, ਕਰਮ ਕਰੇ ਮਾਲਕ, ਜੁੜੇ ਰਹਿਣ। ਧੰਨਵਾਦ ਜੀ।
ਪਿਆਰੀ ਸਾਧ ਸੰਗਤ ਜੀ, ਮੈਂ ਸਰਦਾਰ ਤਰਲੋਚਨ ਸਿੰਘ, ਮੈਂ ਅਪੀਲ ਕਰਦਾ ਵੀ ਇੱਥੇ ਆ ਮਤਲਬ ਜਗ੍ਹਾ ਜਿਹੜੀ ਆ 50 ਸਾਲ ਤੋਂ ਲਾਗੂ ਹੋਈ ਆ ਸਾਡੇ ਤੇ ਬਹੁਤ ਰਹਿਮਤ ਆ, ਬਹੁਤ ਕਿਰਪਾ ਆ। ਸਾਡੇ ਸੰਜੋਗੀ ਸਾਡਾ ਆਲਾ ਦੁਆਲਾ ਸਾਡੇ ਨਾਲ ਰਲ ਮਿਲ ਕੇ ਇਹ ਸੰਯੋਗ ਨਿਭਾਉਂਦੇ ਨੇ। ਇਸ ਕਰਕੇ ਇੰਨਾ ਕੁ ਹੀ ਮੈਂ ਕਹਿਣਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਜੰਡ ਵਾਲੀ ਸਰਕਾਰ ਦਾ, ਜੈਕਾਰਾ ਯਾਰ ਵਾਲੀ ਸਰਕਾਰ ਦਾ, ਜੈਕਾਰਾ ਯਾਰ ਸੰਗਤਾਂ ਦਾ।
ਹਾਂ,
ਇਹ ਮੇਲਾ ਪੀਰਿਆਂ ਦਾ,
ਪੀਰਾਂ ਜੀ ਦਾ, ਹਾਂ, ਸੰਤਾਂ ਦੇ ਪੀਰ, ਹਾਂਜੀ।
ਪੀਰ ਸੰਤਾਂ ਦਾ ਪੀਰ ਆ। ਹਾਂਜੀ ਹਾਂਜੀ। ਹੋਰ
ਕਿੰਨੇ ਕਿੰਨੇ ਚਿਰ ਤੋਂ ਕਰਾਇਆ ਜਾ ਰਿਹਾ ਇਹ ਮੇਲਾ?
11।
ਮੈਂ ਤਾਂ ਮੇਰੇ ਪਹਿਲਾਂ ਤਾਂ ਮੈਂ ਤਾਂ ਜਦੋਂ ਦਾ ਉਦੋਂ ਤਾਂ ਮੈਂ ਤਿਆਰ ਨਹੀਂ ਪਿਆ ਬਾਪੂ। ਹਾਂਜੀ,
ਇਹ ਕਿਉਂ ਜੀ, ਇਹ ਪਿਛਲੇ ਜਨਮ ਦੇ ਵਿੱਚ ਇੱਥੇ ਸਾਡੇ ਕੋਲ ਹੀ ਰਹਿੰਦੇ ਰਹੇ ਆ ਜੀ, ਤੇ ਹੁਣ
ਜਾਂ ਕੁਝ ਪਿੱਛੇ ਦਾ ਉਸੇ ਦਾ ਜੋ ਕੁਝ ਕਰਨ ਵਾਲਾ
ਤੇ ਠੀਕ ਹੈ
ਹਾਂ
ਕਰਦਾ।
ਬਾਬਾ ਜੀ, ਜਿਹੜੇ ਅੱਜ ਕੱਲ੍ਹ ਨਸ਼ੇ ਨੂੰ ਜਾ ਰਹੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਨਸ਼ੇ ਨੂੰ ਡੱਕੋ,
ਡੱਕੋ,
ਜਿਹਨਾਂ ਬਾਜੋ, ਜਵਾਨੀ ਨੂੰ ਨਾ ਖਾਓ, ਜਵਾਨੀ ਨੂੰ ਨਾ ਖਾਓ, ਨਾ ਖਾ ਲਓ ਜਵਾਨੀ ਨੂੰ।
ਹਾਂ ਨਾ ਖਾ,
ਸਰਕਾਰ ਖਾਈ ਜਾਂਦੀ ਹੈ ਕਿ ਨਾ ਤੇ ਇਹ ਕਿਉਂ ਮਾਰਨ
ਹਾਂ ਚਲੋ।
ਠੀਕ
ਬਾਕੀ ਇਹਨਾਂ ਦੇ ਵੱਡੇ ਬ੍ਰਦਰ ਭਰਾ ਸੀ ਛੋਟੇ ਛੋਟੇ, ਬਹੁਤ ਬਖਸ਼ਿਸ਼ਾਂ ਸੀ ਉਹਨਾਂ ਦੀਆਂ, ਬਹੁਤ ਜ਼ਿਆਦੀਆਂ।
ਛੋਟੇ ਦਾ ਆਪਣਾ
ਉਹਨਾਂ ਨੇ ਸਾਡੇ 'ਤੇ ਬਹੁਤ ਕਿਰਪਾ ਭਰਿਆ ਹੱਥ ਰੱਖਿਆ, ਮਿਹਰ ਭਰੀ ਨਿਗਾਹ ਰੱਖੀ ਹੈ ਬਾਬਾ ਜੀ। ਬਾਬਾ ਜੀ ਬਲੇਰਾਂ ਤੋਂ ਆਏ ਸੀ, ਜੋ ਕਿ ਝਬਾਲ ਦੇ ਲਾਗੇ ਬੰਕਾ ਬਲੇਰ ਪੈਂਦਾ।
ਦੇਸ਼ ਬੈਂਕਾਂ ਦੇ
ਠੀਕ ਹੈ, ਇਹ ਸਾਨੂੰ ਮਾਣ ਦਿੰਦੇ ਆ, ਅਸੀਂ ਇਹਨਾਂ ਨੂੰ ਦਿੰਦੇ ਹਾਂ।
ਦੇ ਲਾ ਤੇ ਉਹ ਹੀ ਵਾਲਾ ਦੇਣ ਵਾਲਾ ਤੇ ਉਹ ਕੌਣ ਆਂਦੇ।
ਜੋ ਕਿ ਮਹਾਰਾਜ ਹਜ਼ੂਰ ਸਾਹਿਬ, ਹਜ਼ੂਰ ਕਿਲ੍ਹੇ ਵਾਲੇ ਮਹਾਰਾਜ ਜੀ ਅਟਾਰੀ ਵਾਲੇ, ਨੀਲੇ ਬਾਣੇ ਵਾਲੇ, ਜੋ ਕਿ ਕਮਰ ਕੱਸੇ ਬੰਨ੍ਹਦੇ ਆ, ਹਜ਼ੂਰ ਮਹਾਰਾਜ ਹਰਨਾਮ ਸਿੰਘ ਮਹਾਰਾਜ ਕਿਲ੍ਹੇ ਵਾਲਿਆਂ ਨੇ ਜੋ ਕਿ ਇੱਥੇ ਇਹਨਾਂ ਨੂੰ ਵੀ ਜਾਗਰਤ ਹੀ ਕੀਤਾ ਸੀ, ਕਿਉਂਕਿ
ਹਾਂ, ਜਾਰੀ ਆ
ਉਹਨਾਂ ਨੇ ਚਰਨ ਪਾਏ ਇੱਥੇ
ਉਹਨਾਂ ਨੇ ਕੁਟੀਆ ਸੀ ਪਹਿਲਾਂ, ਉਹਨਾਂ ਨੇ ਚਰਨ ਪਾਏ ਆ ਅਤੇ ਉਹਨਾਂ ਨੇ ਹੀ ਇੱਥੇ ਇਹਨਾਂ ਨੂੰ ਜਾਗਰਤ ਕੀਤਾ। ਚਿਰਾਗ ਨਾਮੇ ਦੇ ਰੋਸ਼ਨ ਜਿਹੜੇ ਜੀ ਹੋਏ ਸੀ ਉਹ ਇਹਨਾਂ ਨੇ ਕੀਤੇ ਸੀ ਨਾਲ।
ਬੀਬੀ ਬਾਲ ਕੌਰ ਨੂੰ,
ਠੀਕ ਹੈ, ਬੀਬੀ ਬਾਲਕੌਰ ਦੇ ਮਿਹਰ ਭਰਿਆ ਹੱਥ ਰੱਖਿਆ, ਜੋ ਕਿ ਉਹਨਾਂ ਦੇ ਭੈਣ ਉਹਨਾਂ ਨੂੰ ਨਾਨਕੀ ਕਹਿੰਦੇ ਹੁੰਦੇ ਸੀ, ਹਰਨਾਮ ਸਿੰਘ ਸਤਿਗੁਰੂ ਕੇ ਅਖਵਾਉਂਦੇ ਆ ਸੰਤ ਮਹਾਂਪੁਰਸ਼ ਜਿਹੜੇ ਅਟਾਰੀ ਵਾਲੇ,
ਬੀਬੀ ਬਾਲ ਕੌਰ ਨੂੰ ਸਾਨੂੰ।
ਟਾਰੀ ਆ, ਟਾਰੀ ਆ, ਟਾਰੀ ਦੇ ਜੀ ਪੱਕੇ ਮੁੱਢ ਬੜੀ ਬੜੀ ਮਸ਼ਹੂਰ ਹਸਤੀ ਆ।
ਜੋ ਕਿ ਬੀਬੀ ਬਾਲ ਕੌਰ ਦੇ ਮਿਹਰ ਭਰਿਆ ਹੱਥ ਰੱਖਿਆ। ਇਸ ਕਰਕੇ ਅਸੀਂ ਉਹਨਾਂ ਦੀ ਅੰਸ਼ਾ ਵੰਸ਼ਾ 'ਚੋਂ ਤੁਰੇ ਆ ਰਹੇ ਹਾਂ।
ਉਹ ਜਿਹੜੀ ਆਪਾਂ ਜੋੜੀ ਉਹਨੂੰ ਜੋੜ ਦੇਣਾ, ਤੁਰ ਤੁਰ ਕੇ ਤੇ ਗਾਂਹ ਦੇ ਗਾਂਹ ਹੋਰ ਵਧਾਈ ਆਉਂਦੇ ਆ। ਤੇ ਜਿਹੜੀ ਤੂੰ ਆਖੀ ਉਹਨੂੰ ਤੇ ਬਾਜਾਂਗੇ ਤੇ ਬਾਜਾਂ ਤੇ ਗਏ ਪੁੱਤ।
ਠੀਕ
ਠੀਕ ਹੈ ਜੀ।
ਠੀਕ ਹੈ ਜੀ ਬਾਬਾ।
ਸੋਨਿਹਾ, ਸਤਿ ਸ੍ਰੀ ਅਕਾਲ।
ਜੈਕਾਰਾ ਬਾਬੇ ਬਲੇਰ ਦਾ, ਹੋਰ ਕੀ ਉੱਜੈ।
ਬਾਬਾ ਜੀ।